ਅੱਜ ਭਾਰਤੀ ਜਨਤਾ ਪਾਰਟੀ ਮੰਡਲ ਸਾਹਵਾ ਵਿੱਚ ਭਾਜਪਾ ਦੇ ਬਹੁਤ ਹੀ ਸੀਨੀਅਰ ਆਗੂ ਪੰਡਤ ਬਲਰਾਮ ਕ੍ਰਿਸ਼ਨ ਜੀ ਦੀ ਅਗਵਾਈ ਦੇ ਹੇਠ ਪੰਜਾਬ ਦੇ ਵਿੱਚ ਲਗਾਤਾਰ ਵਿਗੜ ਰਹੀ ਕਾਨੂੰਨ ਵਿਵਸਥਾ ਦੇ ਵਿਰੋਧ ਦੇ ਵਿੱਚ ਔਰ ਜੋ ਕੱਲ੍ਹ ਬੀਤੀ ਰਾਤ ਜਲੰਧਰ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਾ ਮਨੋਰੰਜਨ ਕਾਲੀਆ ਜੀ ਦੇ ਘਰ ਗ੍ਰਨੇਡ ਹਮਲਾ ਹੋਇਆ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਮੰਡਲ ਸਾਹਵਾ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਵੱਲੋਂ ਹੱਥਾਂ ਵਿੱਚ ਸਰਕਾਰ ਵਿਰੋਧੀ ਤਖਤੀਆਂ ਲੈ ਕੇ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਕਿ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਹਲੇ ਵੀ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਅਗਰ ਸੁਧਾਰ ਸਕਦੇ ਤਾਂ ਸੁਧਾਰ ਲਓ, ਨਹੀਂ ਤਾਂ ਆਉਣ ਵਾਲੀ ਚੋਣਾਂ ਦੇ ਵਿੱਚ ਪੰਜਾਬ ਦੀ ਜਨਤਾ, ਜੋ ਕਿ ਤੁਹਾਤੋਂ ਪੂਰੀ ਤਰ੍ਹਾਂ ਤ੍ਰਸਤ ਹੋ ਚੁੱਕੀ ਹੈ, ਤੁਹਾਨੂੰ ਬਦਲਣ ਦੇ ਵਿੱਚ ਸਮਾਂ ਨਹੀਂ ਲਾਵੇਗੀ।
3 ਸਾਲ ਤੋਂ ਉੱਪਰ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਆਈ, ਪੰਜਾਬ ਵਿੱਚ ਕਾਨੂੰਨ ਵਿਵਸਥਾ ਠੱਪ ਹੋ ਗਈ। ਹਰ ਰੋਜ਼ ਕਿਤੇ ਨਾ ਕਿਤੇ ਕਤਲ, ਗੋਲੀ, ਗ੍ਰਨੇਡ ਦੇ ਧਮਾਕੇ ਹੁੰਦੇ। ਇੱਥੋਂ ਤੱਕ ਕਿ ਸਰਕਾਰ ਜਿਨ੍ਹਾਂ ਵਾਅਦਿਆਂ ਨੂੰ ਲੈ ਕੇ ਆਈ ਸੀਗੀ, ਇੱਕ ਵੀ ਪੂਰਾ ਨਹੀਂ ਕੀਤਾ। ਨਾ ਤਾਂ ਨਸ਼ਾ ਬੰਦ ਹੋਇਆ, ਨਸ਼ੇ 'ਚ ਨਿਆਣੇ ਮਰ ਰਹੇ, ਨਾ ਹੀ ਕਾਨੂੰਨ ਵਿਵਸਥਾ ਸੁਧਰੀ ਔਰ ਨਾ ਹੀ ਕਿਸੇ ਇੱਕ 5 ਪੈਸੇ ਦਾ ਵੀ ਕੰਮ ਕਿਤੇ ਡਿਵੈਲਪਮੈਂਟ ਦਾ ਨਹੀਂ ਹੋਇਆ। ਪਤਾ ਨਹੀਂ ਕਿਹੜੇ ਝੂਠੇ ਲਾਰੇ ਲਾ ਕੇ ਸਾਡੇ ਲੋਕ ਫਸ ਗਏ। ਸਰਕਾਰ ਬਣ ਗਈ। ਇੱਕ ਵਾਰ ਜਿਹੜੀ ਕਾਠ ਦੀ ਹਾਂਡੀ ਹੈ, ਉਹ ਚੜ੍ਹਦੀ, ਵਾਰ-ਵਾਰ ਨਹੀਂ ਚੜ੍ਹਨੀ। ਅਜੇ ਵੀ ਵਕਤ ਹੈ, ਜੇ ਸਰਕਾਰ ਨਸ਼ਿਆਂ ਨੂੰ, ਕਾਨੂੰਨ ਔਰ ਵਿਵਸਥਾ ਨੂੰ ਠੀਕ ਕਰ ਲਵੇ ਤਾਂ ਇਹਦਾ ਕੁਛ ਭਲਾ ਹੋ ਸਕਦਾ ਪੰਜਾਬ ਦਾ, ਨਹੀਂ ਤਾਂ 2 ਸਾਲ ਜਿਹੜੇ ਬਾਕੀ ਰਹਿੰਦੇ, ਉਹਦੇ 'ਚ ਪੰਜਾਬ ਦਾ ਬੇੜਾ ਬਿਲਕੁਲ ਗਰਕ ਕਰ ਦੇਣਾ ਇਸ ਸਰਕਾਰ ਨੇ।